ਪਿਛਮੀਂਡ ਦੇ ਵੱਡਾ ਢਾਕਾ 8 ਲੱਖ ਰੁਪਏ ਦਾ ਸੋਨਾ ਤੇ 60 ਹਜ਼ਾਰ ਰੁਪਏ ਦੀ ਨਕਦੀ ਦੀ ਹੋਈ ਲੁੱਟ ਖਾਣਾ ਪਿਛਮੀਂਡ ਦੇ ਮਹਿਜ 300 ਮੀਟਰ ਦੀ ਦੂਰੀ ਤੇ ਪੈਂਦੇ ਰਾਜਵੀਰ ਯੂਲਰ ਨਾਮ ਦੀ ਦੁਕਾਨ ਤੇ ਲਟੇਰੇਵਾਂ ਲੋ ਦੁਕਾਨ ਦੇ ਸ਼ਟਰ ਤੋੜ ਕੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਿੱਥੇ 8 ਲੱਖ ਰੁਪਏ ਦੇ ਸੋਨੇ ਦੇ ਗਹਿਣੇ ਤੇ 60 ਹਜ਼ਾਰ ਰੁਪਏ ਦੀ ਨਕਦੀ ਪਹਿਨਤ ਨਕਾਬਪੋਸ਼ ਲਟੇਰੇ ਲੁੱਟ ਕੇ ਹੋਏ ਫਰਾਰ ਸੜਤੀ ਚੱਲ ਹੋਈ ਆ ਗੱਲ ਵੀਰ ਜੀ ਚੋਰੀ ਆ ਸਾਡਾ ਦੁਕਾਨ ਦਾ ਕੰਮ ਹੈ ਸੁਨਿਆਰੇ ਦਾ ਇੱਕ ਮਿੰਟ ਸੁਨਿਆਰੇ ਦਾ ਕੰਮ ਹੈ ਜੀ 4 ਵਜੇ ਮੈਨੂੰ ਦਿਨੇ ਫੋਨ ਆਇਆ ਸਿਕਿਉਰਿਟੀ ਗਾਰਡਾਂ ਦਾ ਵੀ ਵੀਰ ਜੀ ਤੁਹਾਡਾ ਸ਼ਟਰ ਟੁੱਟਾ ਪਿਆ ਦੁਕਾਨ ਦਾ ਤੇ ਆਓ ਵੇਖੀਏ ਕੀ ਗੱਲ ਹੋਈ ਆ ਜਦੋਂ ਮੈਂ ਅੱਗੇ ਵੇਖਿਆ ਮੇਰੀ ਤਜੋਰੀ ਲੈ ਕੇ ਕੱਢ ਕੇ ਜਿੰਨਾ ਸਮਾਨ ਸੀ ਸਾਰਾ ਲੈ ਗਿਆ ਪੈਸੇ ਹੀ ਜਿੰਨੇ ਪਾਏ ਉਹ ਵੀ ਲੈ ਗਿਆ ਕੱਖ ਨਹੀਂ ਛੱਡਿਆ ਸਾਰਾ ਉਹ ਜਾ ਮਾਰ ਗਿਆ ਸੀਸੀਟੀਵੀ ਦੇ ਵਿੱਚ ਉਤਰ ਆਇਆ ਪੱਲੇ ਨਾਲ ਜਿਹੜਾ ਸਮਾਨ ਬਾਕੀ ਪੁਰਾਣੀ ਚਾਂਦੀ ਦਾ ਪੰਡ ਪਜੀ ਉਹ ਵੀ ਇਤਰਾ ਬੰਨ ਕੇ ਤੇ ਉਹ ਵੀ ਨਾਲ ਲੈ ਗਿਆ ਕੱਖ ਨਹੀਂ ਛੱਡਿਆ ਮੇਰੀ ਦੁਕਾਨ ਚ ਸਾਰਾ ਕੁਝ ਲੈ ਗਿਆ ਤੋੜ ਭੰਨ ਵਖਰੀ ਕਰਕੇ ਸਾਰੀ ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ ਵੀਰ ਜੀ ਨੁਕਸਾਨ ਸਿੱਧਾ ਹੀ ਜੇ ਗਿਣਾ 8 ਲੱਖ ਰੁਪਈਆ ਦਾ ਮੇਰਾ ਵਿੱਚੇ ਸੋਨਾ ਚਾਂਦੀ ਜਿਹੜਾ ਉਹ ਲੈ ਗਿਆ 50000 ਰੁਪਈਆ ਦੀ ਮੇਰੀ ਨਕਦੀ ਲੈ ਗਿਆ ਤੇ ਬਾਕੀ ਜਿਹੜਾ ਦੁਕਾਨ ਦਾ 50000 ਰੁਪਈਆ ਦੀ ਤਾਂ ਮੇਰੀ ਤਜੋਰੀ ਤਜੋਰੀ ਜਿਹੜੀ ਲੈ ਗਿਆ 9 ਲੱਖ ਰੁਪਈਆ ਤੋਂ ਉੱਤੇ ਹੀ ਮੇਰਾ ਨੁਕਸਾਨ ਜਿਹੜਾ ਕੀ ਕਰ ਗਿਆ ਕੀ ਮੰਗ ਕਰਦੇ ਹੋ ਮੰਗ ਵੀਰ ਜੀ ਕੀ ਕਰਨੀ ਆ ਮੰਗਦਾ ਇਹੋ ਹੀ ਆ ਵੀ ਗਾਹ ਜਿਹੜੇ ਵਿੱਚ ਦੁਕਾਨਦਾਰ ਉਹਨਾਂ ਦੀ ਵਿਚਾਰਿਆਂ ਦੀ ਸੇਫਟੀ ਕਰੋ ਸਾਨੂੰ ਤਾਂ 1 ਰੁਪਈਆ ਨਹੀਂ ਮਿਲਣਾ ਜਿਹੜਾ ਚਲ ਗਿਆ ਸਾਨੂੰ ਤਾਂ ਕੱਖੋਂ ਹਲੇ ਕਰਗੇ ਜਿਹੜਾ ਕਰਨਾ ਸੀ ਪਰ ਗਾਂ ਜਿਹੜੇ ਵਿਚਾਰੇ ਉਹ ਆਪੋ ਆਪਣੀ ਹਵਾਜਤ ਕਰਨ ਪ੍ਰਸ਼ਾਸਨ ਤੋਂ ਨਾ ਕੋਈ ਰੱਖਣ ਉਮੀਦ ਮੈਂ 4 ਵਜੇ ਦਾ ਤੜਕੇ ਦਾ ਠੱਕੇ ਖਾਣ ਲਿਆ ਜੀ ਕੋਈ ਨਹੀਂ ਇੱਥੇ ਆਇਆ ਪੁਲਿਸ ਨੂੰ ਲੋਕਿਆ ਜਾਂਦਾ ਕਿ ਅਸੀਂ ਪੈਟਰੋਲਿੰਗ ਕਰਦੇ ਆਂ ਬਾਜ਼ਾਰ ਦੇ ਵਿੱਚ ਫਿਰਦੇ ਰਹਿੰਦੇ ਆਂ ਉਹ ਤਾਂ ਕੀ ਆ ਬੇ ਆਹ ਵੇਖ ਲੋ ਜੀ ਪੈਟਰੋਲਿੰਗ ਹੁੰਦੀ ਤੇ ਆ ਐਡਾ ਵੱਡਾ ਕਾਂਡੀ ਹੋ ਜਾਂਦਾ ਆ ਵੇਖੋ ਖੰਭਾ ਲੈ ਕੇ ਆਏ ਮੇਰੀ ਦੁਕਾਨ ਦਾ ਛਤਰ ਤੋੜਨ ਲਈ ਡੇਢ ਘੰਟਾ ਚੋਰੀ ਕਰਦੇ ਰਹੇ ਆਓ ਪੈਟਰੋਲਿੰਗ ਕਿੱਥੇ ਹੁੰਦੀ ਆ ਦੱਸੋ ਇਹ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਕਿ ਕੱਟਿਆ ਜੀ ਆਪਣਾ ਭਰਾ ਯਾ ਰਾਜਵੀਰ ਸਿੰਘ ਡਿਪਟੀ ਜੀ ਦਾ ਮੈਨੂੰ ਫੋਨ ਆਇਆ ਇਹ ਮੈਨੂੰ 4:00 ਵਜੇ ਦੇ ਫੋਨ ਲੱਗ ਪਹਿਲੇ ਫੋਨ ਆਇਆ ਕਿ ਮੇਰਾ ਕੀ ਦੁਕਾਨ ਦੀ ਟੁੱਟ ਗਈ ਆ ਜਦੋਂ ਆਏ ਆ ਅਸੀਂ ਦਗਾ ਦਾ ਵੇਖਿਆ ਮੌਕਾ ਵੇਖਿਆ ਕਿ ਉਹਨਾਂ ਕੁਝ ਨਹੀਂ ਛੱਡਿਆ ਕਜੂਰੀ ਜਿਹੜੀ ਹੁੰਦੀ ਹੈ ਗਈ ਲਗਭਗ 300 350 ਕਿਲੋ ਦੇ ਲੱਗੇ ਬਣ ਹੁੰਦੀ ਆ ਤੇ ਸੀਸੀਟੀਵੀ ਜਿਹੜੇ ਕੈਮਰੇ ਖੰਗਾਲੇ ਆ ਤਿੰਨ ਜਾਣੇ ਆ ਤੇ 350 ਕਿਲੋ ਦੀ ਜਿਹੜੀ ਕਜੂਰੀ ਲੈ ਗਏ ਆ ਫਿਰ ਇਹ ਮੈਨੂੰ ਜਨ ਨਾਲ ਲੱਗਿਆ ਮੈਂ ਚੱਲ ਪੁਠਾਣੇ ਜਾ ਕੇ ਰਿਪੋਰਟ ਲਗਾਈਏ ਥਾਣੇ ਗਏ ਰਿਪੋਰਟ ਲਖਾਉਣ ਗਏ ਆ ਦੋ ਜਣੇ ਬਾਹਰ ਮੁਲਾਜ਼ਮ ਬੈਠੇ ਜੀ ਉਹਨਾਂ ਨੇ ਕਹੇ ਕਿ ਸਾਡਾ ਨਾ ਆ ਕਮਲ ਦੀ ਵਾਪਰ ਗਿਆ ਚੀਜ਼ ਉਹ ਕਹਿੰਦੇ ਕਿ ਅੰਦਰ ਜਾ ਕੇ ਦੱਸੋ ਜੀ ਵੇਖੋ ਜੀ ਇਹ ਆਪਾਂ ਸਾਡਾ ਭਰਾ ਹੈ ਰਾਜਵੀਰ ਡਿਫਟੀ ਇਹਦੀ ਜੁਐਲਰੀ ਦੀ ਦੁਕਾਨ ਹੈ ਜੀ ਬਹੁਤ ਵੱਡ ਦੀ ਬਾਗੀ ਘਟਨਾ ਹੋਈ ਹੈ ਜੀ ਇਹਦੀ ਚੋਰੀ ਸਵੇਰੇ 3:00 3:30 ਵਜੇ ਹੋਈ ਹੈ ਜੀ ਤੇ ਪੁਲਿਸ ਪ੍ਰਸ਼ਾਸਨ ਲਾਗੇ ਥਾਣਾ ਪੈਦਾਂ ਨਦੀਕ ਜੀ ਕੋਈ ਉਹਨਾਂ ਦੀ ਹੱਲ ਚੱਲਦੀ ਹੈਗੀ ਬਾਹਰ ਥਾਣੇ ਦੇ ਬੂਹੇ ਕਾਰੀ ਗੱਡੀ ਲੱਗੀ ਹੈ ਜੀ ਕਿੰਨਾ ਪਟ੍ਰੋਲੀ ਮੇਗੀ ਇੱਕ ਢੇੜਾ ਲਾਈਏ ਤੇ ਆਪਣੀ ਦੁਜੀ ਆਪਣੇ ਲਾਗੇ ਪੈਂਦੇ ਜੀ ਥਾਣਾ ਕੋਈ ਹਲਚਲ ਨਹੀਂ ਦਿਖਾਈ ਦਿੱਤੀ ਜੀ ਕੋਈ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਦੇ ਵੇਖੋ ਜੀ ਹੈਗਾ ਹੀ ਨਹੀਂ ਲਾਗੇ ਨਦੀਕ ਤੇ ਥਾਣੇ ਦੇ ਵਾਰਦਾਤ ਹੋ ਗਈ ਆ ਤੇ ਪ੍ਰਸ਼ਾਸਨ ਹੈਗਾ ਹੀ ਨਹੀਂ ਜੇ ਵੇਖੋ ਜੀ ਹੁਣ ਜੇ ਚਾਹੋਨ ਦਿਲੋਂ ਚਾਹੋ ਤਾਂ ਇਹ ਬਚੜਦੀ ਆਪਸੇ ਹੱਲਾ ਕਰ ਸਕਦੇ ਆ ਸੀਸੀਟੀਵੀ ਕੈਮਰੇ ਸਾਰੇ ਸ਼ਹਿਰ ਚ ਲੱਗੇ ਆ ਜੀ ਉਹ ਕੰਗਾ ਲੈ ਜਾਂ ਤੇ ਚੋਰ ਆਪਾਂ ਫੜ ਸਕਦੇ ਆ ਜੀ ਇਹ ਪੁਲਿਸ ਪ੍ਰਸ਼ਾਸਨ ਨੂੰ ਐਸਐਚਓ ਸਾਹਿਬ ਨੂੰ ਚਾਹੀਦਾ ਜੀ ਇਹ ਸਾਹ ਦਿਨ ਬਹੁਤ ਡੀਪੀ ਵੀਰ ਦਾ ਜਿਹੜੀ ਹੋਈ ਆ ਤਿੰਨ ਕਾਪੂਛ ਜਿਹੜੇ ਆ ਲੁੱਟ ਦੀ ਵਾਰਦਾਤ ਨੂੰ ਅਨਜਾਨ ਦੇ ਕੇ ਗਏ ਆ ਕੀ ਮਾਮਲਾ ਸਾਥੇ ਕੋਈ ਦਰਖਾਸਤ ਵਗੈਰਾ ਆਈ ਉਹ ਇਸ ਪੰਚ ਉਹ ਬਹੁਤ ਧਿਆਨ ਨਾਲ ਅੰਦਾਜ਼ੇ ਜੀ ਇਹਨਾਂ ਨੇ ਕਿ ਅਮਰਸਰੂਡ ਪੂਲੇ ਗੇਟ ਦੇ ਲੱਗੇ ਇਹਨਾਂ ਦੀ ਦੁਕਾਨ ਆ ਜਿਉਨਰੀ ਦੀ ਉਹਦੇ ਤੇ ਰਾਤ 2:3 ਤੋਂ 3 ਦੇ ਦਰਮਿਆਨ ਕੁਛੋਰੀ ਹੋਈ ਇਹਨਾਂ ਨੇ ਦਰਖਾਸਤ ਦੇ ਰਿਹਾ ਹੁਣ ਜਦੋਂ ਦਰਖਾਸਤ ਦੇ ਤੋ ਮੌਕਾ ਵੇਖਣਾ ਜੀ ਇਹਨਾਂ ਦਾ ਤੇ ਜੋ ਅਪੀਅਰ ਲੌਂਚ ਕਰਕੇ ਅਗਲੀ ਪ੍ਰोसीडिंग ਸ਼ੁਰੂ ਕਰਦੇ ਹਾਂ ਸਰ ਸੀਸੀਟੀਵੀ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਦੇਖੀਆਂ ਤੁਸੀਂ ਆ ਬਿਲਕੁਲ ਉਹਨਾਂ ਨੂੰ ਫਲੈਸ਼ ਕਰ ਲੈਣ ਸਾਰੇ ਗਰੁੱਪਾਂ ਦੇ ਵਿੱਚ ਪਾ ਕੇ ਕਿਤੋਂ ਇਹ ਜਿੱਧਰ ਨੂੰ ਉਹਨਾਂ ਦਾ ਮੋਟਰਸਾਈਕਲ ਗਿਆ ਜੀ ਅੰਬਰਸਰ ਸਾਈਡ ਨੂੰ ਉਹ ਜਿੱਥੇ ਜਿੱਥੇ ਤੱਕ ਜਾਏਗਾ ਸਾਰਾ ਉਹਨਾਂ ਦੇ ਸੀਸੀਟੀਵੀ ਕੈਮਰੇ ਕੰਗਲਾਂ ਕਿੱਥੇ ਤੱਕ ਜਾਂਦੀ ਸਰ ਦੁਕਾਨਦਾਰ ਕਹਿ ਰਿਹਾ ਪੁਲਿਸ ਦੀ ਪੈਟਰੋਲਿੰਗ ਨਹੀਂ ਹੈਗੀ ਤਾਂ ਕਰਕੇ ਜਿਹੜੀ ਇਹ ਚੋਰੀ ਦਾ ਕਾਰਨਾਮਾ ਅੰਜਾਮ ਦਿੱਤਾ ਗਿਆ ਇਹ ਕੰਮ ਤੇ ਸਹੀ ਇਹਨਾਂ ਦੀ ਕਰਾਤ ਨੂੰ ਸਾਡੇ ਕੋਲ ਰਾਤ ਦੀ ਪਟਵਾਰੀ ਨਹੀਂ ਕਿਉਂਕਿ ਆ ਦੂਜੇ ਬੰਦੇ ਸਾਡੇ ਨਾਲੇ ਚੱਲਦੇ ਆ ਜੀ ਅ ਅੱਜ ਦੇ ਦੂਜੇ ਚੱਲਦੇ ਆ ਸੀਗਾ ਅੱਜ ਕੱਲ੍ਹ ਦੇ ਬਾਹੌਲ ਦੇ ਹਿਸਾਬ ਨਾਲ ਸਾਡੇ ਨਾਲੇ ਵਗੈਰਾ ਸਰਸੇ ਰਾਤ ਦੀ ਪਟਵਾਰੀ ਵਾਕਿਆ ਜੀ ਨਹੀਂ ਸਕਦੇ ਸਰ ਕੀ ਕਾਰਵਾਈ ਸਰ ਕੀਤੀ ਜਾ ਰਹੀ ਹੈ ਤੁਹਾਨੂੰ ਮਾਮਲਾ ਦਰਜ ਕਰ ਰਹੇ ਜਿੰਨਾ ਦੀ ਐਫਆਈਆਰ ਲੌਂਚ ਕਰਨ ਤੋਂ ਬਾਅਦ ਬਾਕੀ ਉਹ ਸੀਸੀਟੀਵੀ ਕੰਗਾਲਾ ਕਿੰਨੇ ਸਾਰੇ ਇਹਨਾਂ ਦਾ ਜੋ ਵੀ ਇਹਨਾਂ ਦਾ ਬੈਕਗ੍ਰਾਉਂਡ ਹਿਸਟਰੀ ਹੈ ਸਾਰੀ ਕੰਗਾਲਾ ਦੇ ਹਿਸਾਬ ਨਾਲ ਅੱਗੇ ਮੂਵ ਕਰਾਂਗੇ ਸਰ ਕਿੰਨਾ ਕੁ ਨੁਕਸਾਨ ਵਗੈਰਾ ਜਿਹੜਾ ਸੁਨਿਆਰੀ ਜੀ ਦੁਕਾਨ ਦਾ ਹੋਇਆ। ਇਹ ਨਾਲ ਦਰਖਾਸਤ ਵਿੱਚ ਲਿਖ ਰਿਹਾ ਜੀ ਸਾਡੀ 60000 ਕਹਿੰਦੇ ਡਿੱਗਦੀ ਹੈ। ਬਾਕੀ ਜੋ ਲਿਖਣ ਕਿ ਉਹਦੇ ਮੁਤਾਬਕ